ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਦਰਸ਼ਕ ਪਿਆਰੋ, ਚੜ੍ਹਦੀ ਕਲਾ? ਹੋਰ ਬਾਈ ਕਬੂਤਰ ਵਾਲਿਓ, ਚੜ੍ਹਦੀ ਕਲਾ ਬਾਈ? ਹੋਰ ਕਬੂਤਰਾਂ ਦਾ ਕੀ ਹਾਲ ਚਾਲ ਹੈ? ਸਭ ਠੀਕ ਨੇ? ਤੰਦਰੁਸਤੀ ਨੇ ਬਾਈ ਕਬੂਤਰਾਂ 'ਚ? ਤੇ ਬਾਈ ਜਿਹੜੇ ਵੀਡੀਓ ਦੇਖ ਰਹੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਵੀਰ ਵਰਕੇ ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੇ ਇੱਕ ਆਪਾਂ ਨੇ ਤੁਹਾਨੂੰ ਦੱਸਿਆ ਵੀ ਕੁੱਤੇ ਦਾ ਕੰਮ ਚਾਲੂ ਕਰੇਗਾ। ਅੱਜ ਵੀ ਆਪਾਂ ਨੇ ਇੱਕ ਸ਼ਾਰਟ ਵੀਡੀਓ ਪਾਈ ਹੈਗੀ, ਦੋ ਕੁੱਤੀਆਂ ਨੇ ਜੋ ਫੀਮੇਲਾਂ ਕਤੂਰੀਆਂ, ਪਪੀਰੀਅਨ ਕਲਚਰ, ਉਹ ਕਤੂਰੀਆਂ ਨੇ। ਕਿਸੇ ਨੇ ਲੈਣੀਆਂ ਹੋਣ ਤਾਂ ਆਪਣੇ ਸ਼ਾਰਟ ਵੀਡੀਓ ਪਾਈ ਹੋਈ ਹੈ ਬਾਈ। ਉਹ 1 ਮਹੀਨੇ ਤੋਂ ਉੱਤੇ ਦੀਆਂ ਨੇ, ਇੱਕ ਮਤਲਬ 20 ਕੁ ਦਿਨਾਂ ਦੀਆਂ ਹੋਣਗੀਆਂ। ਜੇ ਕਿਸੇ ਨੇ ਲੈਣੀਆਂ ਨੇ, ਆਪਣਾ ਕੰਟੈਕਟ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਬਾਕੀ ਵੀਡੀਓ ਦੇ ਉੱਤੇ ਰੇਟ ਵੀ ਲਿਖਿਆ ਆਪਣਾ, ਕਿਸੇ ਨੇ ਉਹ ਲੈਣੀਆਂ ਨੇ ਤਾਂ ਉਹ ਦੇਖ ਲਿਓ। ਬਾਕੀ ਹੁਣ ਚੱਲਦੇ ਆਪਾਂ ਆਪਣੇ ਟੌਪਿਕ ਤੇ। ਬਾਈ 300-300 ਨੂੰ ਅੱਜ ਪੱਠੇ ਆਏ ਨੇ, 300-300 ਦੇ ਨੇ ਬਾਈ ਪੱਠੇ ਉੱਡਣ ਵਾਲੇ, ਤੋਤੇ ਰੰਗੀ ਛਤਰੀ ਤੇ ਲੱਗੇ ਹੋਏ ਨੇ ਬਾਈ ਜੀ, ਠੀਕ ਹੈ ਜੀ। 300-300 ਦੇ ਪੱਠੇ ਆ ਬਾਈ ਉਹ। ਤੇ ਕਰਾਉਣਾ ਤੁਹਾਨੂੰ ਸ਼ੌਂਕ ਪਹਿਲਾਂ ਪੱਠਿਆਂ ਦਾ। ਬਹੁਤ ਕਬੂਤਰ ਆ ਗਏ ਅੱਜ ਆਪਣੇ ਕੋਲ, ਤੇ ਤਿੰਨ ਚਾਰ ਆਪਣੇ ਕੋਲ ਲੱਠੇ ਵੀ ਆਏ ਹੋਏ ਨੇ। ਜੇ ਕਿਸੇ ਮੇਰੇ ਵੀਰ ਨੇ ਲੱਠੇ ਲੈਣੇ ਹੋਣਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੋ ਸਕਦਾ ਵੀਡੀਓ ਅੱਡ ਬਣੇ, ਇਹਨਾਂ 'ਚ ਨਹੀਂ ਇਹਨਾਂ 'ਚ ਦਿਖਾਵਾਂਗੇ ਜੇ ਟਾਈਮ ਰਹਿ ਗਿਆ, ਨਹੀਂ ਫਿਰ ਵੀਡੀਓ ਅੱਡ ਬਣਾਵਾਂਗੇ ਆਪਾਂ ਉਹਨਾਂ ਦੀ, ਠੀਕ ਹੈ। ਲੱਠੇ ਆਏ ਨੇ, ਲੱਠੇ ਡੱਬੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਫੈਂਸੀ ਕਬੂਤਰਾਂ 'ਚ ਕੰਮ ਵੀ ਚਾਲੂ ਕਰ ਰਹੇ ਹਾਂ, ਜਿਵੇਂ ਲੱਕੇ ਹੋਏ, ਨਕਾਬਪੋਸ਼ ਹੋਏ, ਹੋਰ ਇਸ ਤਰ੍ਹਾਂ ਦੀਆਂ ਉਹ ਵੀ ਵੈਰਾਈਟੀਆਂ ਪਾਉਣੀਆਂ ਨੇ। ਆਪਣੇ ਪੰਛੀਆਂ ਦਾ ਸਾਰਾ ਕੰਮ ਚਾਲੂ ਕਰਨਾ ਬਾਈ। ਚੈਨਲ ਨੂੰ ਰੱਜ ਕੇ ਸਪੋਰਟ ਕਰਿਓ ਮੇਰਾ ਵੀਰ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ। ਆਜੋ ਹੁਣ ਆਪਾਂ ਚੱਲਦੇ ਹਾਂ ਆਪਣੇ ਟੌਪਿਕ ਤੇ ਬਾਈ, ਤੇ ਦਿਖਾਉਣਾ ਤੁਹਾਨੂੰ ਕਬੂਤਰ। ਲਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਣਾ ਪਹਿਲਾ ਕਬੂਤਰ, ਉੱਡਣ ਵਾਲੇ ਕਬੂਤਰ ਆ ਬਾਈ ਇਹ ਸਾਰੇ ਦੇ ਸਾਰੇ। ਲਓ ਬਾਈ ਜੀ, ਕਰੋ ਸ਼ੌਂਕ ਕਬੂਤਰਾਂ ਦਾ। ਲਓ ਜੀ, ਇਹ ਉੱਡਣ ਵਾਲੇ ਆ ਬਾਈ, ਚਿੱਟੀਆਂ ਅੱਖਾਂ, ਲਾਲ ਸਿੰਬ, ਲਾਲ ਕਾਲੇ ਸਿੰਬ ਆ ਬਾਈ, ਠੀਕ ਹੈ ਜੀ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਉੱਡਣ ਵਾਲੇ ਕਬੂਤਰ ਆ ਬਾਈ, 300 ਦਾ ਇੱਕ, 600 ਦੇ ਦੋ ਆ ਬਾਈ ਇਹ, ਠੀਕ ਹੈ ਜੀ। 300 ਰੁਪਇਆ ਪਰ ਆ ਬਾਈ ਕਬੂਤਰ। ਤੇ ਆਹ ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ, ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਅਗਲਾ ਕਬੂਤਰ। ਪੱਠੇ ਦਿਖਾ ਰਹੇ ਹੁਣ ਤੁਹਾਨੂੰ ਆਪਾਂ। ਲਓ ਜੀ, ਕਾਲੀਆਂ ਨਾ ਚਿੱਟੀਆਂ, ਜਿਹੋ ਜਿਹਾ ਰੰਗ ਉਹੋ ਜਿਹੀਆਂ ਅੱਖਾਂ ਨੇ ਬਾਈ ਇਹਦੇ ਬੱਚੇ ਦੀ। ਇਹ ਪੂਰੀ ਨੋਕ ਆ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ, ਯਾਨੀ ਕਿ ਪਰ ਸਰ ਹੋ ਰਿਹਾ ਹੈ, ਇਹਨੂੰ ਪੱਟ ਕੇ ਸਰ ਕਰ ਲਓ, ਗਾਹਾਂ ਉੱਡ ਜੂਗਾ ਬਾਈ ਇਹ। ਜੇ ਹੁਣ ਲਿਜਾਣੇ ਨੇ ਲਿਜਾ ਸਕਦੇ ਹੋ, ਪੱਟ ਕੇ ਸਰ ਕਰ ਲਿਓ ਬਾਈ।
ਠੀਕ ਹੈ। ਲਓ ਜੀ, ਜੇ ਕਿਸੇ ਨੇ ਬਾਈ ਡਿਲੀਵਰੀ ਕਰਾਉਣੀ ਹੈਗੀ ਨਾ, ਤਾਂ ਘੱਟ ਤੋਂ ਘੱਟ 10 ਕਬੂਤਰਾਂ ਦੀ ਡਿਲੀਵਰੀ ਹੋਣੀ ਆ ਬਾਈ। ਕਿਸੇ ਨੇ ਕਰਾਉਣੀ ਹੋਵੇ ਤਾਂ 10 ਕਬੂਤਰਾਂ ਦੀ ਡਿਲੀਵਰੀ ਹੋਣੀ ਆ ਬਾਈ, ਇਦੋਂ ਘੱਟ ਨਹੀਂ ਕਰ ਸਕਦੇ ਆਪਾਂ, ਠੀਕ ਹੈ ਨਾ। 300 ਦਾ ਇੱਕ ਆ ਬਾਈ ਇਹ, 600 ਦੇ ਦੋ ਆ ਬਾਈ। ਲਓ ਜੀ, ਕਰ ਲਓ ਸ਼ੌਂਕ। ਹੁਣ ਤੁਹਾਨੂੰ ਦਿਖਾਉਣੇ ਆਪਾਂ ਅਗਲਾ ਕਬੂਤਰ ਬਾਈ। ਲਓ ਬਾਈ, ਕਾਲਾ ਚੀਨਾ ਬਾਈ, ਖੱਟੀਆਂ ਅੱਖਾਂ ਬਾਈ, ਕਾਲੀ ਨੋਕ, ਕਾਲਾ ਚੀਨਾ ਬਾਈ। ਲਓ ਜੀ, ਕਰ ਲਓ ਫਰਾਂ ਸ਼ੌਂਕ ਬਾਈ। ਪੱਠੇ ਆ ਬਾਈ, ਲਿਜਾ ਸਕਦੇ ਹੁਣ, ਉੱਡਣ ਦੇ ਕੰਮ ਦੇ ਨੇ ਹੁਣ ਇਹ, ਪੱਟ ਕੇ ਸਰ ਕਰਕੇ ਉਡਾ ਸਕਦੇ ਹੋ ਬਾਈ ਤੁਸੀਂ। ਤੇ ਲਓ ਬਾਈ ਜੀ, ਕਰਾਉਣੇ ਹੁਣ ਤੁਹਾਨੂੰ ਆਪਾਂ ਅਗਲੇ ਕਬੂਤਰ ਦਾ ਸ਼ੌਂਕ ਬੱਚੇ ਦਾ। ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਜੀ ਨੋਕ ਆ ਬਾਈ, ਠੀਕ ਹੈ। ਗਰਦਨ ਤੇ ਸਿੰਬਾ ਬਾਈ ਇਹਦੇ। ਜੇ ਕਿਸੇ ਮੇਰੇ ਵੀਰ ਨੇ ਡਿਲੀਵਰੀ ਕਰਾਉਣੀ ਹੈ ਨਾ ਇਹਨਾਂ ਦੀ, ਤਾਂ ਘੱਟ ਤੋਂ ਘੱਟ 10 ਕਬੂਤਰਾਂ ਦੀ ਹੋਊਗੀ ਬਾਈ, ਇਦੋਂ ਘੱਟ ਨਹੀਂ ਕਰ ਸਕਦੇ ਡਿਲੀਵਰੀ ਆਪਾਂ, ਠੀਕ ਹੈ ਜੀ। 300 ਦਾ ਇੱਕ ਆ ਬਾਈ ਇਹ, ਕੋਈ ਮਹਿੰਗੇ ਵੀ ਨਹੀਂ ਹੈਗੇ। ਲਓ ਬਾਈ ਜੀ, ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਤੇ ਹੁਣ ਦਿਖਾਉਣੇ ਤੁਹਾਨੂੰ ਆਪਾਂ ਇੱਧਰ ਲੰਘੇ। ਲਓ ਜੀ ਬਾਈ, ਕਰ ਲਓ ਸ਼ੌਂਕ। ਲਾਲ ਸਿੰਬਣੇ ਬਾਈ, ਪੂਰੀ ਜੀ ਨੋਕ ਆ ਬਾਈ, ਠੀਕ ਹੈ ਬਾਈ ਜੀ। ਲਓ ਬਾਈ, ਆ ਝਾੜ ਪਾ ਰਹੇ ਵੀ, ਝਾੜ ਪਾ ਰਹੇਗਾ ਬੱਚਾ। ਲਓ ਬਾਈ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਤੇ ਲਓ ਜੀ, ਖੱਟੀਆਂ ਅੱਖਾਂ ਬਾਈ, ਕਾਲੀ ਨੋਕ ਆ, ਕਾਲਾ ਚੀਨਾ ਬਾਈ, ਠੀਕ ਹੈ ਜੀ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਇਹ ਵੀ ਝਾੜ ਚ ਆ ਬਾਈ, ਝਾੜ ਚ ਨੇ ਹੁਣ ਪੱਠੇ, ਪੱਟ ਕੇ ਸਰ ਕਰਕੇ ਛੱਡ ਸਕਦੇ ਹੋ ਬਾਈ। 300 ਦਾ ਇੱਕ ਹੈ ਬਾਈ, 600 ਦੇ ਦੋ ਆ ਬਾਈ, ਠੀਕ ਹੈ ਜੀ। ਕਬੂਤਰ ਆਏ ਹੋਏ ਨੇ ਅੱਜ ਆਪਣੇ ਕੋਲ, 30 ਦੇ ਲਵੇ ਕਬੂਤਰ ਆਏ ਹੋਏ ਨੇ ਬਾਈ ਆਪਣੇ ਕੋਲ। ਵੱਡੇ ਵੀ ਦਿਖਾਉਣੇ ਆ ਤੁਹਾਨੂੰ, ਠੀਕ ਹੈ ਜੀ। ਬੰਦ ਮੌਜ ਹੈ।
ਲਓ ਬਾਈ ਜੀ, ਹੁਣ ਆਪਾਂ ਕਰਾਉਣਾ ਤੁਹਾਨੂੰ ਰੱਤੇ ਦਾ ਸ਼ੌਂਕ। ਰੱਤਾ ਪੱਠਾ ਦਿਖਾਉਣਾ ਬਾਈ ਤੁਹਾਨੂੰ। ਇਹ ਵੀ ਖੱਟੀਆਂ ਜਿਹੀਆਂ ਅੱਖਾਂ ਦਾ ਬਾਈ, ਖੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਰੱਤਾ ਬਈ। ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ। ਇਹ ਆ ਬਾਈ ਇਹਦੇ ਪੰਜੇ, ਉੱਪਰੋਂ ਕਾਲਸਾ, ਥੱਲੋਂ ਲਾਲ ਆ ਗਏ ਬਾਈ ਪੰਜੇ। ਦੇਖ ਸਕਦੇ ਹੋ ਤੁਸੀਂ, ਆਹ ਲੱਤਾਂ ਤੋਂ ਕਾਲਸ ਮਾਰਦੀ ਆ ਬਾਈ। ਠੀਕ ਹੈ ਜੀ। ਤੇ ਹੋਰ ਦਿਖਾ ਦੇ ਤੁਹਾਨੂੰ। ਲਓ ਬਾਈ ਜੀ, ਇੱਕ ਆਹ ਸੀਗਾ ਕਬੂਤਰ। ਇਹ ਜਿਹੜੇ ਉੱਡਣ ਵਾਲੇ ਤੁਹਾਨੂੰ ਉਹ ਵਿਖਾ ਰਿਹਾ ਬਾਈ। ਖੱਟੀ ਤੇ ਕਾਲੀ ਅੱਖ ਆ ਬਾਈ, ਖੱਟੀ ਕਾਲੀ ਜਿਹੀ ਅੱਖ ਆ ਬਾਈ ਇਹਦੀ। ਨਾ ਕਾਲੀਆਂ ਦਾ ਨਾ, ਕਾਲੀਆਂ ਅੱਖਾਂ ਨੇ ਬਾਈ ਦੋ ਇਹਦੀਆਂ। ਠੀਕ ਹੈ ਜੀ। ਲਓ ਜੀ ਬਾਈ, ਕਰ ਲਓ ਫਰਾਂ ਦਾ ਸ਼ੌਂਕ। ਠੀਕ ਹੈ ਜੀ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਇਹਦੇ ਪੈਰ 'ਚ ਠੱਲ ਵੀ ਪਈ ਆ ਬਾਈ। ਠੀਕ ਹੈ ਜੀ। ਲੈ ਬਾਈ, ਐਂ ਦਿਖਾ ਦਈਏ ਇੱਕ ਵਾਰੀ ਆਪਾਂ। ਲਓ ਵੀ, ਕਰ ਲਓ ਚੈੱਕ ਕਬੂਤਰਾਂ ਨੂੰ। ਲਾਈ ਲਓ ਬਾਈ ਜੀ, ਕਰ ਲਓ ਚੈੱਕ। ਇਹ ਉੱਡਣ ਵਾਲੇ ਪੱਠੇ ਆ ਬਾਈ, ਜਿਹੜੇ ਤੁਹਾਨੂੰ ਦਿਖਾ ਰਹੇ ਨੇ। 300-300 ਦੇ ਬਾਈ ਸਾਰੇ, ਜਿਹੜਾ ਮਰਜ਼ੀ ਚੱਕ ਲਓ, 300-300 ਦੇ ਬਾਈ। ਲਓ ਜੀ, ਕਰ ਲਓ ਬਾਈ ਸ਼ੌਂਕ। ਲਓ ਜੀ ਬਾਈ, ਇਹ ਉੱਡਣ ਵਾਲੇ ਪੱਠੇ ਬਾਈ ਸਾਰੇ ਦੇ ਸਾਰੇ। ਕਿਸੇ ਨੇ ਲੈਣੇ ਹੋਣ ਤਾਂ ਦੱਸ ਦਿਓ ਬਾਈ। ਠੀਕ ਹੈ ਬਾਈ, ਇਹ 300-300 ਦੇ ਆ ਬਾਈ ਸਾਰੇ। 300 ਦਾ ਇੱਕ ਹੈ ਬਾਈ, ਯਾਨੀ ਕਿ 300 ਰੁਪਏ ਨਗ ਆ ਬਾਈ ਇਹ। ਦੇਖ ਸਕਦੇ ਹੋ ਬਾਈ ਤੁਸੀਂ। ਹੁਣ ਆਪਾਂ ਤੁਹਾਨੂੰ ਕਰਾਵਾਂਗੇ ਇਹ ਤੋਂ ਬਾਅਦ ਵੱਡੇ ਕਬੂਤਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ ਬਾਈ। ਲਓ ਜੀ ਬਾਈ, ਹੋ ਗਏ ਚੈੱਕ। ਲੈ ਵੀ ਜੀ, ਫੜੀਂ ਕਰਾਂ। ਨਹੀਂ ਨਹੀਂ, ਗੇਟ ਲਾ ਦੇ, ਗੇਟ ਲਾ ਦੇ, ਗੇਟ ਲਾ ਦੇ। ਦੇਖੀ।
ਲੋ ਬਾਈ, ਉੱਡਣ ਵਾਲਾ ਜਿਹੜੀ ਕਹਣਾ ਕਰਾਉਣਾ ਆਪਾਂ ਵੱਡੇ ਕਬੂਤਰਾਂ ਦਾ ਸ਼ੌਂਕ ਬਾਈ। ਇਹ ਵੀ ਬਾਈ 300-300 ਨੂੰ ਨੇ। ਖੱਟੀਆਂ ਅੱਖਾਂ ਨੇ, ਠੀਕ ਹੈ ਬਾਈ ਜੀ। ਕਾਲ ਸਰੀਏ ਕੀ ਕਬੂਤਰੀ ਹੈਗੀ ਬਾਈ। ਇਹ ਵੀ 300-300 ਦੇ ਆ ਬਾਈ। ਕਰ ਲਓ ਬਾਈ ਪਰਾਂ ਦਾ ਸ਼ੌਂਕ ਬਾਈ। ਪੰਜਿਆਂ ਦਾ ਸ਼ੌਂਕ ਵੀ ਕਰ ਲਓ ਬਾਈ, ਠੀਕ ਹੈ ਜੀ। ਲਓ ਬਾਈ ਜੀ, ਅਗਲਾ ਕਬੂਤਰ ਆਇਆ ਆਪਣੇ ਹੱਥ 'ਚ, ਖੱਟੀ ਤੇ ਕਾਲੀ ਅੱਖ ਦਾ ਬਾਈ। ਖੱਟੀ ਔਰ ਕਾਲੀ ਅੱਖ ਦਾ ਕਬੂਤਰ ਹੈ ਬਾਈ, ਠੀਕ ਹੈ ਬਾਈ ਜੀ। ਚਿੱਟੀ ਨੋਕ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਇਹ ਵੀ ਬਾਈ 300-300 ਦੇ ਹੈਗੇ, ਠੀਕ ਹੈ ਬਾਈ ਜੀ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ, ਠੀਕ ਹੈ ਬਾਈ ਜੀ। ਲਓ ਬਾਈ ਜੀ, ਅਗਲਾ ਕਬੂਤਰ ਦੇਖੋ ਤੁਸੀਂ ਫੇਰ। ਖੱਟੀਆਂ ਅੱਖਾਂ ਬਾਈ, ਚਿੱਟੀ ਨੋਕ। ਖੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ। ਪਰ ਕਟੇ ਹੋਏ ਬਾਈ ਇਹਦੇ ਵਿੱਚ, ਠੀਕ ਹੈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਇਹ ਸਾਰੇ ਕਬੂਤਰ 300-300 ਨੂੰ ਸੇਲ ਆ ਬਾਈ। ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ ਜੀ, ਠੀਕ ਹੈ ਜੀ। ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ। ਲਓ ਬਾਈ ਜੀ, ਕਰ ਲਓ ਸ਼ੌਂਕ। ਫਰਾਂ ਦਾ ਸ਼ੌਂਕ ਕਰ ਲਓ ਬਾਈ। ਤੇ ਲਓ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ, ਠੀਕ ਹੈ ਜੀ। ਇੱਧਰ ਗੌਰ ਕਰ ਲੈ, ਉਧਰ ਫੇਰ ਕਰ ਲੈ। ਲਓ ਜੀ, ਚਿੱਟੀ ਤੇ ਕਾਲੀ ਅੱਖ ਬਾਈ, ਚਿੱਟੀ ਤੇ ਕਾਲੀ ਅੱਖ, ਚਿੱਟੀ ਨੋਕ ਬਾਈ, ਠੀਕ ਹੈ ਬਾਈ ਜੀ। ਕਰ ਲਓ ਫਰਾਂ ਦਾ ਸ਼ੌਂਕ ਬਾਈ। ਲਓ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ, ਠੀਕ ਹੈ ਜੀ।
ਲਓ ਬਾਈ ਜੀ, ਖੱਟੀਆਂ ਅੱਖਾਂ, ਕਾਲੀ ਜਿਹੀ ਨੋਕ ਆ ਬਾਈ, ਚੀਨਾ ਗਰਦਨ ਤੋਂ। ਲਓ ਜੀ ਬਾਈ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਆ ਬਾਈ ਜੀ। ਲਓ ਜੀ ਬਾਈ, ਖੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ। ਠੀਕ ਹੈ ਜੀ, ਸਾਫ ਚਿੱਟੇ। ਕਰ ਲਓ ਬਾਈ ਸ਼ੌਂਕ। 300 ਦਾ ਇੱਕ ਆ ਬਾਈ, 300 ਦਾ। ਇੰਨੇ ਰੇਟ 'ਚ ਕਿਹੜਾ ਕਬੂਤਰ ਆਉਂਦਾ ਬਾਈ? ਤੁਹਾਨੂੰ ਆਪਾਂ ਬਹੁਤ ਵਧੀਆ ਕਬੂਤਰ ਦੇਣਾ ਬਾਈ 300-300 ਦੇ। ਠੀਕ ਹੈ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਠੀਕ ਹੈ ਜੀ। ਲਓ ਜੀ ਬਾਈ, ਖੱਟੀਆਂ ਅੱਖਾਂ, ਕਾਲੀ ਚੀਨੀ ਬਾਈ। ਠੀਕ ਹੈ ਜੀ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਲਓ ਜੀ ਬਾਈ, ਕਰ ਲਓ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਠੀਕ ਹੈ ਬਾਈ ਜੀ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਾਲਾ ਚੀਨਾ ਚਿੱਟੀਆਂ ਅੱਖਾਂ ਬਾਈ, ਕਾਲਾ ਚੀਨਾ ਚਿੱਟੀਆਂ ਅੱਖਾਂ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਲਓ ਬਾਈ ਜੀ, ਇੱਕ ਕਬੂਤਰ ਤੁਹਾਨੂੰ ਹੋਰ ਵਿਖਾਉਣ ਲੱਗੇ ਆਪਾਂ। ਖੱਟੀਆਂ ਅੱਖਾਂ, ਸਿਰ ਤੇ ਲਾਲ ਸਿੰਬਾ ਬਾਈ। ਠੀਕ ਹੈ ਬਾਈ ਜੀ, ਕਾਲੀ ਨੋਕ। ਫਰ ਦੇਖ ਲਓ ਬਾਈ ਕਬੂਤਰ ਦੇ, ਫਰ ਦੇਖੋ ਬਾਈ, ਕੁਆਲਿਟੀ ਦੇਖੋ ਬਾਈ ਫਰਾਂ ਦੀ।
ਲਓ ਬਾਈ ਜੀ, ਕਰ ਲਓ ਚੈੱਕ ਬਾਈ ਕੁਆਲਿਟੀ ਫਰਾਂ ਦੀ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਅਸਮਾਨੀ ਕਾਲਸਰਿਆਂ, ਕਾਲਸਰੀ ਚ ਪੂਰੀ ਜੀ ਨੋਕ ਹੈਗੀ, ਚਿੱਟੀਆਂ ਅੱਖਾਂ ਦੀ ਬਾਈ, ਅਸਮਾਨੀ ਕਾਲਸਰਿਆਂ ਚੋਂ ਆ ਬਾਈ ਇਹ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ, 300-300 ਦਾ ਇੱਕ ਆ ਬਾਈ ਇਹ, ਜਿਹੜੇ ਤੁਹਾਨੂੰ ਦਿਖਾ ਰਹੇ ਆਂਗੇ। ਲਓ ਬਾਈ ਜੀ, ਕਰ ਲਓ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬਾਈ ਤਿੰਨ ਚਾਰ ਕਬੂਤਰ ਉਹ ਜਿਹੜੇ ਦਾ ਥੋੜਾ ਜਿਹਾ ਹਾਈ ਰੇਟ ਆ ਬਾਈ। ਠੀਕ ਹੈ ਜੀ, ਜਿਹੜੇ ਦਾ ਥੋੜਾ ਜਿਹਾ ਹਾਈ ਰੇਟ ਹੈ, ਉਹ ਕਬੂਤਰ ਦਿਖਾਉਣ ਲੱਗਿਆ ਬਾਈ ਹੁਣ ਆਪਾਂ ਨੂੰ। ਠੀਕ ਹੈ ਜੀ। ਲਿਆ ਬਈ, ਬਣਾਈ ਕੇਰਾਂ ਕੈਮਰਾ। ਇਹ 'ਚ ਬਾਈ ਜਿਹੜੀ ਆਹ ਕਬੂਤਰੀਆਂ ਨੇ, ਤਿੰਨ ਚਾਰ ਕਬੂਤਰੀਆਂ ਨੇ, ਆਹ ਚਾਰ ਮਦੀਨਾ ਨੇ ਬਾਈ ਇਹ 'ਚ। ਇੱਕ ਨਰ ਆ ਬਾਈ, ਚਾਰ ਮਦੀਨਾ ਨੇ। ਲੈ ਜੋਤ ਫੜੀ ਕਰਾਂ, ਇੱਥੋਂ ਬਹਿ ਜਾ ਮਾੜਾ ਜਿਹਾ, ਬਹਿ ਕੇ ਦਿਖਾ ਦਿੰਦੇ ਹੁਣ ਆਪਾਂ, ਕਈ ਵਾਰ ਬਾਹਰ ਤਾਂ ਨਿਕਲਦੇ। ਲਓ ਬਾਈ ਜੀ, ਪਹਿਲਾ ਕਬੂਤਰ ਤੁਹਾਨੂੰ ਦਿਖਾਉਣੇ ਆਪਾਂ। ਇਹ ਰੇਟ ਹੈਗਾ ਬਾਈ 1000 ਰੁਪਏ ਦਾ ਇੱਕ ਬਾਈ। 1000 ਰੁਪਏ ਦਾ ਇੱਕ ਹੈ ਬਾਈ ਇਹ ਕਬੂਤਰ। ਚਿੱਟੀਆਂ ਅੱਖਾਂ ਨੇ ਬਾਈ। ਲਓ ਜੀ, ਕਰ ਲਓ ਸ਼ੌਂਕ ਬਾਈ। ਇਹ ਗੁਰਦੇਵਾਂ ਦਾ ਕਬੂਤਰ ਹੈ ਬਾਈ, ਇਹ 1000 ਰੁਪਏ ਦਾ ਇੱਕ ਹੈ ਬਾਈ। ਠੀਕ ਹੈ ਬਾਈ ਜੀ। ਤੇ ਆਹ ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਪੰਜੇ ਦੇਖ ਲਓ ਬਾਈ, ਗੂੜ੍ਹੇ ਪੰਜਿਆਂ ਦਾ ਕਬੂਤਰ ਹੈ ਬਾਈ ਇਹ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਬਾਈ ਆਪਣੇ ਕੋਲ ਇਹ ਨਰ, ਨਰ ਕਿ ਮਦੀਨੇ। ਲੋ ਬਾਈ ਜੀ, ਪੀਲੀਆਂ ਅੱਖਾਂ ਦੇ ਮਦੀਨਾ ਬਾਈ ਇਹ। ਇਹ ਪੁੰਨੂ ਵਾਲੇ ਦੇ ਬਾਈ, ਜਮਾ pure. ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਇਹ ਪੁੰਨੂ ਵਾਲੇ ਕਬੂਤਰ ਨੇ ਬਾਈ, 1000 ਰੁਪਏ ਦਾ ਇੱਕ ਕਬੂਤਰ ਆ ਬਾਈ ਇਹ, ਜਿਹੜੇ ਪੁੰਨੂ ਵਾਲੇ ਨੇ। ਪਹਿਲਾਂ ਤੁਹਾਨੂੰ ਇੱਕ ਗੁਰਦੇਵ ਕੇ ਵਾਲਿਆਂ ਦਾ ਦਿਖਾਤਾ ਸੀ ਬਾਈ, ਤੇ ਹੁਣ ਬਾਕੀ ਤੁਹਾਨੂੰ ਸਾਰੇ ਪੁੰਨੂ ਵਾਲੇ ਦਿਖਾਵਾਂਗੇ ਬਾਈ। ਇਹ ਵੀ ਮਦੀਨਾ ਬਾਈ, 1000 ਰੁਪਏ ਦੀ ਇੱਕ ਹੈਗੀ। ਤੇ ਆਹ ਦੇਖੋ, ਪੂੰਛ ਕਾਲੀ ਹੈ ਬਾਈ ਇਹਦੀ, ਠੀਕ ਹੈ। ਇੱਥੇ ਲਾਉਂਗੇ ਕਾਲੇ ਤੇ ਲਾਲ, ਕਾਲੇ ਵੀ ਨੇ ਲਾਲ ਵੀ ਨੇ ਬਾਈ ਇਹ 'ਚ। ਠੀਕ ਹੈ ਜੀ ਬਾਈ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਜੀ ਬਾਈ। ਤੇ ਆਹ ਆ ਗਈ ਬਾਈ ਕਾਲੀ ਰੋਜੀ, ਇਹ ਵੀ ਪੁੰਨੂ ਵਾਲਿਆਂ ਦੀ ਹੈ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਹੈਗੀ, ਇਹ ਵੀ ਪੁੰਨੂ ਵਾਲਿਆਂ ਦੀ ਹੈ ਬਾਈ। ਫਰਾਂ ਦਾ ਸ਼ੌਂਕ ਕਰ ਲਓ ਬਾਈ। ਇਹ ਜਿਹੜੇ ਤੁਹਾਨੂੰ ਹੁਣ ਦਿਖਾ ਰਹੇ ਬਾਈ, ਇਹ 1000 ਰੁਪਏ ਦਾ ਇੱਕ ਕਬੂਤਰ ਹੈਗਾ। ਇਹ ਆਪਣੇ ਕੋਲ ਚਾਰ ਮਦੀਨਾ ਨੇ ਪੁੰਨੂ ਵਾਲੇ ਦੀਆਂ ਤੇ ਤਿੰਨ ਨੇ, ਚਾਰ ਮਦੀਨਾ ਨੇ ਬਾਈ, ਇੱਕ ਨਰ ਆ ਬਾਈ ਇਹਨਾਂ ਚ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਇੱਕ ਮਦੀਨਾ ਆ ਦੀ ਬਾਈ, ਇਹ ਵੀ ਪੁੰਨੂ ਵਾਲਿਆਂ ਦੀ ਆ ਬਾਈ। ਇਹ ਚਿੱਟੀਆਂ ਅੱਖਾਂ ਨੇ ਬਾਈ, ਲਾਲ ਸਿਰਾ ਬਾਈ। ਠੀਕ ਹੈ ਜੀ। ਆਹ ਲਓ ਜੀ, ਖੰਭ ਕਾਲੇ ਆ ਬਾਈ। ਆਹ ਕੰਨੀ ਵਾਲੇ ਖੰਭ ਦੇਖ ਲਓ, ਕਾਲਸ ਦੇ ਆ ਬਾਈ। ਠੀਕ ਹੈ ਜੀ ਬਾਈ। ਇਹ ਆਹ ਲਓ ਜੀ, ਤਿੰਨ ਤਿੰਨ ਖੰਭ ਕਾਲੇ ਬਾਈ, ਕਾਲਸ ਦੇ ਆ। ਤੇ ਪੂੰਛ ਵੀ ਕਾਲਸ ਦੇ ਆ ਬਾਈ, ਆਹ ਦੇਖ ਲਓ। ਠੀਕ ਹੈ ਜੀ। ਤੇ ਪੁੰਨੂ ਵਾਲੇ ਕਬੂਤਰ ਕੱਢਦੇ ਆ, ਹੋਰ ਨਹੀਂ ਛੇਤੀ ਕੋਈ ਕੱਢਦਾ ਬਾਈ ਇਹੋ ਜਿਹਾ ਰੰਗ। ਲਓ ਜੀ, ਪੰਜਿਆਂ ਦਾ ਸ਼ੌਂਕ ਕਰ ਲਓ ਜੀ। ਆਹ ਲਓ ਜੀ, ਇੱਕ ਆ ਬੈਠੀ ਆ ਬਾਈ, ਇਹ ਵੀ ਪੁੰਨੂ ਵਾਲਿਆਂ ਦੀ ਹੈ ਬਾਈ। ਠੀਕ ਹੈ ਜੀ ਬਾਈ, ਚਿੱਟੀਆਂ ਅੱਖਾਂ, ਕਾਲ ਸਿਰੀ ਬਾਈ। ਠੀਕ ਹੈ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਇਹ ਤੁਹਾਨੂੰ ਇਹ ਚਾਰ ਕਬੂਤਰੀਆਂ ਨੇ, ਇੱਕ ਕਬੂਤਰ ਆ ਬਾਈ, ਇਹ ਤੁਹਾਨੂੰ 1000 ਰੁਪਏ ਦਾ ਇੱਕ ਆ ਬਾਈ ਇਹ। ਠੀਕ ਹੈ ਜੀ, ਲਓ ਜੀ, ਕਰ ਲਓ ਸ਼ੌਂਕ। ਲਓ ਹੁਣ ਆਪਾਂ ਤੁਹਾਨੂੰ ਇਕੱਠੇ ਛੱਡ ਕੇ ਦਿਖਾਉਣੇ ਇਹ ਚਾਰੇ ਕਬੂਤਰ। ਉਹ ਤੋਂ ਬਾਅਦ ਫਿਰ ਤੁਹਾਨੂੰ ਇੱਕ ਵੀਡੀਓ ਹੋਰ ਬਣਾ ਕੇ ਪਾਵਾਂਗੇ ਆਪਾਂ। ਕਬੂਤਰ ਕਿੱਧਰ ਭੱਜ ਗਿਆ? ਆ ਨਹੀਂ ਕੈਮਰਾ।
ਲੋ ਬਾਈ ਜੀ, ਆਹ ਤਾਂ ਜਿਹੜੇ ਹੈਗੇ ਬਾਈ ਇਹ ਪੰਜ, ਹਾਂ, ਚਾਰੇ ਪੰਜੇ, ਇਹ ਪੁੰਨੂ ਵਾਲਾ ਜਿਹੜਾ ਮੂਹਰੇ ਹਰੇ ਢਿੱਡ ਵਾਲਾ, ਇਹ ਕਬੂਤਰ ਆ ਬਾਈ, ਬਾਕੀ ਕਬੂਤਰੀਆਂ ਨੇ। ਇਹਦਾ ਚਾਰੇ ਪੁੰਨੂ ਵਾਲੇ ਨੇ ਪੰਜੇ, ਇੱਕ ਨਰ ਹੈ ਜੀ, ਚਾਰ ਮਦੀਨਾ ਨੇ ਬਾਈ। ਠੀਕ ਹੈ ਬਾਈ ਜੀ। ਤੇ ਆਹ ਜਿਹੜਾ ਨਰ ਬੈਠਾ ਬਾਈ, ਇਹ ਗੁਰਦੇਵ ਕੇ ਵਾਲੇ ਕਬੂਤਰਾਂ ਚੋਂ ਬਾਈ। ਦੇਖੋ ਕਬੂਤਰ ਦੇਖੋ ਤੁਸੀਂ, ਚੈੱਕ ਕਰੋ, ਦੀਂਹਦਾ ਕੁਛ? ਪਤਾ ਲੱਗਦਾ ਨਾ ਵੀ ਹੈਗਾ ਕੁਛ ਬਾਈ। ਲਓ ਬਾਈ ਜੀ, ਇਹ ਹੈਗਾ ਪੰਜ। ਠੀਕ ਹੈ ਬਾਈ ਜੀ। ਬੜੀ ਉਹ ਲਾਈਨ ਲਾਈਨ ਗੇਟ ਲਾ ਦੇ, ਗੇਟ ਲਾ ਦੇ, ਗੇਟ ਲਾ ਦੇ। ਹੁਣ ਆਪਾਂ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਹੈਗੇ, ਆਪਣੇ ਕੋਲ ਕਬੂਤਰ ਆਏ ਨੇ ਇੱਕ ਹੋਰ, ਉਹ ਵੀ ਤੁਹਾਨੂੰ ਦਿਖਾਉਣੇ ਹੈਗੇ। ਜੇ ਸ਼ੌਂਕੀਆ ਰੱਖਣੇ ਨੇ ਕਿਸੇ ਨੇ, ਲਓ ਬਾਈ, ਸ਼ੌਂਕੀਆ ਕਬੂਤਰ ਵੀ ਹੈਗੇ ਨੇ ਆਪਣੇ ਕੋਲ। ਖੱਟੀਆਂ ਅੱਖਾਂ ਨੇ ਬਾਈ, ਚਿੱਟਾ ਸਿਰ ਹੈ। ਇਹ ਸ਼ੌਂਕੀਆ ਰੱਖਣ ਵਾਲੇ ਨੇ ਬਾਈ, ਕਾਲੇ ਡੱਬਾ ਸ਼ੌਂਕੀਆ ਰੱਖਣ ਵਾਲੇ ਨੇ ਬਾਈ ਇਹ ਕਬੂਤਰ। ਇਹ ਵੀ 300 ਦਾ ਇੱਕ ਆ ਬਾਈ। ਠੀਕ ਹੈ ਜੀ, ਇਹ ਸ਼ੌਂਕੀਆ ਰੱਖੇ ਜਾਂਦੇ ਬਾਈ। ਉਹ ਕਬੂਤਰ ਆ ਬਾਈ ਇਹ, ਜੇ ਕਿਸੇ ਨੇ ਸ਼ੌਂਕੀਆ ਰੱਖਣਾ ਹੋਣ। ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਇਹ ਬਾਈ 300-300 ਦੇ ਹੈਗੇ। ਠੀਕ ਹੈ ਜੀ। ਇੱਕ ਆ ਸੀਗਾ ਬਾਈ, ਕਾਲੀ ਤੇ ਚਿੱਟੀ ਅੱਖ ਦਾ ਬਾਈ, ਇਹ ਵੀ ਨਰ ਹੈਗਾ, ਕਾਲੀ ਔਰ ਚਿੱਟੀ ਅੱਖ ਦਾ। ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ, ਉੱਡਣ ਵਾਲੇ ਨਹੀਂ ਹੈਗੇ ਇਹ, ਕਿਤੇ ਕਹੋ ਉੱਡਣ ਵਾਲੇ ਨੇ। ਇਹ ਸ਼ੌਂਕੀਆ ਰੱਖਣ ਵਾਲੇ ਆ ਬਾਈ, ਜੇ ਕਿਸੇ ਨੇ ਲੈ ਕੇ ਜਾਣੇ। ਇਹ ਵੀ ਬਾਈ 300-300 ਦੇ ਹੈਗੇ। ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਇੱਕ ਆ ਸੀ ਬਾਈ, ਪੀਲੀਆਂ ਅੱਖਾਂ ਨੇ ਬਾਈ, ਕਾਲੀ ਨੋਕ ਹੈ, ਇਹ ਵੀ ਨਰ ਆ ਬਾਈ। ਠੀਕ ਹੈ ਜੀ, ਇਹ ਸ਼ੌਂਕੀਆ ਰੱਖਣ ਵਾਲੇ ਆ ਬਾਈ, ਜੇ ਕਿਸੇ ਨੇ ਲੈਣੇ ਨੇ। ਇਹ ਵੀ 300 ਦਾ ਇੱਕ ਆ ਬਾਈ, 600 ਦਾ ਜੋੜਾ ਬਾਈ ਇਹ ਵੀ। ਇੱਕ ਆ ਗਿਆ ਬਾਈ ਗੋਲਾ, ਇਹ ਵੀ ਸ਼ੌਂਕੀ ਰੱਖਣ ਵਾਲਾ ਬਾਈ, ਉੱਡਣ ਵਾਲੇ ਨਹੀਂ ਹੈਗੇ ਬਾਈ, ਸ਼ੌਂਕੀ ਰੱਖਣ ਵਾਲੇ। ਖੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਹੈ ਜੀ। ਆ ਦੇਖੋ, ਇਹ ਫਰ ਦੇਖੋ ਕਿੱਡੇ ਕਿੱਡੇ, ਐਡੇ ਐਡੇ ਫਰਾਂ ਵਾਲਾ ਪਹਿਲੀ ਵਾਰੀ ਕਬੂਤਰ ਦੇਖਿਆ ਮੈਂ। ਛੋਟੇ ਫਰ ਦਾ, ਜਮੀ ਛੋਟੇ ਫਰਾਂ ਦਾ ਦੇਖੋ। ਇਹ ਵੀ ਸ਼ੌਂਕੀਆ ਰੱਖਣ ਵਾਲਾ ਬਾਈ, ਮੌਜਾਂ ਬਾਈ। ਠੀਕ ਹੈ ਜੀ। ਇੱਕ ਆ ਗਈ ਆਹ ਕਬੂਤਰੀ ਬਾਈ, ਖੱਟੀਆਂ ਅੱਖਾਂ ਨੇ ਬਾਈ, ਲਾਲ ਸਿੰਬੀ ਜੀ ਹੈਗੀ। ਇਹ ਵੀ ਸ਼ੌਂਕੀਆ ਰੱਖਣ ਵਾਲੀ ਆ ਬਾਈ। ਠੀਕ ਹੈ ਜੀ। ਲਓ ਬਾਈ, ਆਹ ਕਬੂਤਰ ਸੀ ਜਿਹੜੇ ਅੱਜ ਆਪਣੇ ਕੋਲ ਆਏ ਸੀ। ਤੇ ਆਹ ਨਿਚਲੇ ਦੇ ਮੇਰੇ ਕੋਲ ਪਹਿਲਾਂ ਆਹ ਨਿਚਲੇ ਬਾਈ ਪੁੰਨੂ ਵਾਲਿਆਂ ਦੇ ਨੇ, ਇੱਕ ਗੁਰਦੇਵ ਵਾਲਿਆਂ ਦਾ। ਇਹਦਾ ਬਾਈ ਹੈਗਾ 1000 1000 ਰੁਪਏ ਦੇ। ਜਿਹੜੇ ਹੁਣ ਆਹ ਦਿਖਾ ਰਹੇ, ਇਹ ਸ਼ੌਂਕੀਆ ਰੱਖਣ ਵਾਲਾ ਬਾਈ, ਇਹ 3-300 ਦੇ ਬਾਈ, ਇਹ ਸ਼ੌਂਕੀਆ ਰੱਖਣ ਵਾਲੇ ਹੈਗੇ, ਉੱਡਣ ਵਾਲੇ ਨਹੀਂ ਹੈਗੇ ਬਾਈ। ਤੇ ਇੱਕ ਆਹ ਆ ਗਏ, ਇਹ ਬਾਈ ਤੁਹਾਨੂੰ ਦਿਖਾ ਦੇ, ਇਹ ਸਾਰੇ ਉੱਡਣ ਵਾਲੇ ਕਬੂਤਰ ਆ ਬਾਈ। ਇਹ ਵੀ 3-300 ਦੇ ਆ ਬਾਈ। ਮਾਰ ਲਓ ਝਾਤ ਬਾਈ ਕੇਰਾਂ। ਠੀਕ ਹੈ ਜੀ। ਜੇ ਕਿਸੇ ਨੇ ਡਿਲੀਵਰੀ ਕਰਾਉਣੀ ਹੈ ਬਾਈ, ਘੱਟ ਤੋਂ ਘੱਟ 10 ਕਬੂਤਰਾਂ ਦੀ ਹੋਊਗੀ, ਇਦੋਂ ਘੱਟ ਦੀ ਨਹੀਂ ਬਾਈ ਹੋਣੀ, ਫਿਰ ਖਰਚਾ ਵੀ ਨਹੀਂ ਮੁੜਦਾ ਆਪਦਾ ਯਾਰ। ਠੀਕ ਹੈ ਨਾ? ਕਿਉਂਕਿ 3-300 ਦੇ ਦੇ ਕੇ ਬਾਈ ਤੁਹਾਨੂੰ ਪਤਾ ਵੀ ਕੀ ਬਚੂਗਾ ਆਪਾਂ ਨੂੰ। ਲਓ ਜੀ, 10 ਕਬੂਤਰ ਦੀ ਆਪਾਂ ਡਿਲੀਵਰੀ ਕਰਨੀ ਹੈਗੀ। ਕਿਸੇ ਨੇ ਵੀ ਕਰਵਾਉਣੀ ਹੋਵੇ ਤਾਂ ਕਰਵਾ ਸਕਦੇ ਹੋਗੇ। ਜੇ ਇੱਥੋਂ ਆਪਣੀ ਦੁਕਾਨ ਤੋਂ ਆ ਕੇ ਲੈ ਕੇ ਜਾਂਦੇ, ਇੱਥੋਂ ਛਾਂਟ ਕੇ ਲਿਜਾ ਸਕਦੇ ਹੋ ਬਾਈ ਤੁਸੀਂ। ਠੀਕ ਹੈ ਜੀ, 3-300 ਨੂੰ ਇਹ ਕਬੂਤਰ ਹੈਗੇ। ਕਰ ਲਓ ਕੇਰਾਂ ਬਾਈ ਨਿਗਾਹ ਚ। ਲਓ ਬਾਈ ਜੀ, ਕਰ ਲਓ ਬਾਈ ਸ਼ੌਂਕ ਕਬੂਤਰਾਂ ਦਾ। ਲੈ ਬੜੀ ਬਾਕੀ ਬਾਈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਦੱਬ ਦਿਓ। ਠੀਕ ਹੈ ਜੀ, ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈਗਾ, ਬਾਕੀ ਫੇਰ ਬੋਲ ਦਿੰਦੇ ਹਾਂ, 8872801437 ਮੇਰਾ ਫੋਨ ਨੰਬਰ ਹੈਗਾ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ, ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।